It's your bolly holly baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਹਰ ਰੋਜ਼ ਵਾਇਰਲ ਹੁੰਦੀ ਰਹਿੰਦੀ ਆ। ਸੋ ਦੋਸਤੋ, ਆਓ ਆਪਾਂ ਉਹ ਵੀਡੀਓ ਦੇਖਦੇ ਹਾਂ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਓ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹੀ ਵੀਡੀਓ ਦੇਖਦੇ ਹਾਂ।
ਦੱਸਦਾ ਸ਼ਰਾਬ ਕੌਰ ਦੇ ਪੀ ਕੇ ਜਿਹੜਾ ਡਾਂਗ ਮਾਰਦਾ ਵਿਚਾਲੇ ਮੌਰ ਦੇ, ਖੜੀ ਲਾਨ ਦਾ ਮੁਕੱਦਮੇ ਤੇ ਹਾੜੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਜਿਹੜਾ ਹੱਥ ਨੇ ਥੋੜੀ ਜੀ ਛਕ ਕੇ ਸੌਂ ਜਾਂਦਾ, ਪ੍ਰਸ਼ਾਦੇ ਨਾਲ ਡੱਕ ਕੇ ਨਹੀਂ ਦੇਖਦਾ, ਉਹ ਮੂੰਹ ਤੋਂ ਪੱਲਾ ਚੱਕ ਕੇ ਰਾਤ ਕਿੰਨੀ ਕੁ ਰਹੀ ਕਿੰਨੀ ਲੰਘੀ ਆ, ਉਹਦੇ ਵਾਸਤੇ ਦਵਾਈ ਇਹ ਚੰਗੀ ਹੈ। ਜਿਹਨੂੰ ਲੜਨ ਮਾਂ ਤੇ ਭੈਣ, ਘਰੇ ਆਏ ਨੂੰ ਭਰਾ ਲੱਤੀਂ ਲੈਣ, ਉੱਤੋਂ ਤੀਵੀਂ ਦੇ ਖੌਂਸੜੇ ਪੈਣ, ਨਿੱਤ ਮੁੰਡਿਆਂ ਤੋਂ ਪਟਾਉਂਦਾ ਦਾੜੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਜਿਹਦੇ ਘਰ ਪਰਵਾਹਨੀਆਂ ਨ ਪਾਣੀ ਦੀ ਕਾਫੀ ਆਮਦਨ ਹੈ, ਲੋਹੜੀ ਤੇ ਨਿਮਾਣੀ ਦੀ, ਦੁੱਧ ਦਹੀਂ ਤੇ ਦਾਣਿਆਂ ਦੀ ਨੀ ਤੰਗੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਚੰਗੀ ਹੈ। ਜਿਹੜਾ ਸੁਬਾਹ ਤੋਂ ਸ਼ਾਮ ਤੱਕ ਪੀਵੇ, ਗੁੱਲ ਕਰ ਲਏ ਅਕਲ ਦੇ ਦੀਵੇ, ਉਹ ਤਾਂ ਰੱਬ ਦੇ ਆਸਰੇ ਜੀਵੇ, ਫਿਰ ਵੱਜਦੀ ਮਖੌਲੀਆਂ ਦੀ ਤਾੜੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਡੰਗ ਜਿਸ ਨੂੰ ਨਮੂਨੀਆ ਜਾਵੇ, ਬੱਖੀ ਦੁਖੇ ਸਾਹ ਖਿੱਚਵਾਂ ਆਵੇ, ਉਹ ਤਾਂ ਤੁਰਤ ਬਰਾਂਡੀ ਮੰਗਾਵੇ, ਕੁੜੀ ਜਾਂਦਾ ਕਿ ਵਕਤ ਨੂੰ ਸੰਗੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਚੰਗੀ ਹੈ। ਜਿਹਨੂੰ ਕਸਰਤ ਸਦਾ ਦੀ ਹੋ ਜੇ, ਕੁੱਤਾ ਵੱਢ ਜੇ ਜਾਂ ਕੀੜਾ ਛੋਹ ਜੇ, ਕੰਮ ਕਰਨੋਂ ਦਿਮਾਗ ਖੜੋ ਜੇ, ਪਲ ਪਲ ਪਿੱਛੋਂ ਲੈਂਦਾ ਅਗਵਾੜੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ। ਇਹਨੂੰ ਪੀ ਕੇ ਨਹੀਂ ਲੱਗਦੀ ਸਰਦੀ, ਪਰ ਵਰਤੋਂ ਨਾ ਕੱਢ ਕੇ ਘਰ ਦੀ, ਬਿਨਾਂ ਨੰਬਰੀ ਖਰਾਬੀਆਂ ਕਰਦੀ, ਜਿਹੜਾ ਲਾ ਕੇ ਜ਼ੁਕਾਮ ਜਾਂਦਾ ਖੰਘੀ ਆ, ਉਹਦੇ ਵਾਸਤੇ ਦਵਾਈ ਇਹ ਚੰਗੀ ਹੈ। ਖੜਾ ਹੋਵੇ ਜਵਾਨ ਪਹਿਰੇ ਉੱਤੇ ਵੀ, ਜਿਹਦੇ ਆਸਰੇ ਤਮਾਮ ਹੋਣ ਸੁੱਤੇ ਵੀ, ਲਾਮੀ ਫਿਰਦੇ ਲਟੇਰੇ ਕੁੱਤੇ ਵੀ, ਜਾਂਦੇ ਲੁੱਟਣ ਨੂੰ ਮੌਕਾ ਤਾੜੀ ਹੈ, ਉਹਦੇ ਵਾਸਤੇ ਸ਼ਰਾਬ ਪੀਣੀ ਮਾੜੀ ਹੈ।
ਸੋ ਦੋਸਤੋ, ਜਿਵੇਂ ਤੁਸੀਂ ਵੀਡੀਓ ਵੇਖੀ ਜਿਸ ਵਿੱਚ ਇਹ ਬਜ਼ੁਰਗ ਸ਼ਰਾਬ ਦੇ ਫਾਇਦੇ ਤੇ ਨੁਕਸਾਨ ਦੱਸ ਰਹੇ ਆ। ਸੋ ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਵਿੱਚ ਆਪਣੇ ਇਸ ਵੀਡੀਓ ਬਾਰੇ ਵਿਚਾਰ ਜ਼ਰੂਰ ਦਿਓ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਲੈਨੇ ਤੁਹਾਡੇ ਤੋਂ ਇਜਾਜ਼ਤ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।